ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ ਕਹਿੰਦੇ ਨੇ ਕਿ ਕਮਲ ਕੌਰ ਨੇ ਗੰਦ ਪਾਇਆ ਸੀ ਸੋਸ਼ਲ ਮੀਡੀਆ ਤੇ, ਤਾਂ ਅੰਮ੍ਰਿਤਪਾਲ ਦੇ ਬੰਦਿਆਂ ਨੇ, ਸਾਥੀਆਂ ਨੇ ਉਹਦਾ ਗਲਾ ਘੋਟ ਕੇ ਕਤਲ ਕਰਤਾ। ਸਹੀ ਕੀਤਾ, ਕਹਿੰਦੇ ਗੰਦ ਸਾਫ਼ ਕਰਤਾ। ਹੁਣ ਥੋੜ੍ਹੀ ਜਿਹੀ ਅਕਲ ਟਿਕਾਣੇ ਰੱਖਿਓ, ਜਿਹੜੀ ਮੈਂ ਗੱਲ ਕਹਿਣੀ ਆ ਨਾ, ਇਹ ਤੁਹਾਨੂੰ ਸੌਣ ਨਹੀਂ ਦਿਊ, ਨੀਂਦ ਛੇਤੀ ਆਉਣੀ ਨਹੀਂ। ਕਮਲਦੀਪ ਨੇ ਤਾਂ ਗੰਦ ਕੁਛ ਵੀ ਨਹੀਂ ਪਾਇਆ। ਜਿਹੜਾ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਪ੍ਰਕਾਸ਼ ਕਰਦੇ ਹੋ ਨਾ, ਉਹਦੇ ਵਿੱਚ ਕਿੰਨਾ ਗੰਦ ਹੈ, ਤੁਸੀਂ ਆਪਣੇ ਪਰਿਵਾਰ ਵਿੱਚ ਬੈਠ ਕੇ ਉਹ ਸੁਣਾ ਨਹੀਂ ਸਕਦੇ। ਜੇ ਕਿਸੇ ਦੇ ਚਲੂਣੇ ਲੜਨ ਇਹ ਗੱਲ ਸੁਣ ਕੇ ਵੀ ਬੂਟਾ ਸਿੰਘ ਦਸਮ ਗ੍ਰੰਥ ਬਾਰੇ ਕੀ ਕਹੀ ਜਾਂਦਾ ਹੈ, ਤਾਂ ਉਹਨੂੰ ਬੇਨਤੀ ਹੈ ਭਰਾ ਨੂੰ ਵੀ ਮੈਂ ਤਾਂ ਇੰਨਾ ਅਮੀਰ ਹੈ ਨਹੀਂ, ਗਰੀਬ ਜਿਹਾ ਬੰਦਾ, ਸਾਡੇ ਕੋਲ ਬਹੁਤੇ ਪੈਸੇ ਨਹੀਂ, ਵੀ ਉਹ ਬੰਦਾ ਆਪਣੀ ਗੱਡੀ ਕਰਾਵੇ ਜਾਂ ਤਾਂ ਮੇਰੇ ਘਰ ਆ ਜੇ ਜਾਂ ਮੈਨੂੰ ਲੈ ਜਾਵੇ, ਸਾਰਾ ਪਰਿਵਾਰ ਬਹਿ ਜਿਓ ਤੇ ਦਸਮ ਗ੍ਰੰਥ ਵਿੱਚੋਂ ਕੁਝ ਤੁਕਾਂ ਪੜ੍ਹ ਕੇ ਉਹਦੇ ਅਰਥ ਕਰਾਂਗੇ ਆਪਾਂ। ਜਿਹੜਾ ਮਰਜ਼ੀ ਵਿਦਵਾਨ ਬਹਾ ਲਿਓ, ਤੇ ਜੇ ਉਹ ਕੁਝ ਤੁਕਾਂ ਦੇ ਅਰਥ ਤੁਹਾਡਾ ਪਰਿਵਾਰ ਸੁਣ ਗਿਆ, ਜੇ ਸੁਣ ਕੇ ਨਾ ਲੜੇ, ਨਾ ਗਾਲਾਂ ਕੱਢੇ, ਤਾਂ ਮੈਨੂੰ ਬੂਟਾ ਸਿੰਘ ਨਾ। ਇੰਨੀ ਗੰਦਗੀ, ਇੰਨੀ ਅਸ਼ਲੀਲਤਾ ਦਸਮ ਗ੍ਰੰਥ ਵਿੱਚ ਹੈ ਤੇ ਤੁਸੀਂ ਕਹਿੰਦੇ ਹੋ ਕਮਲ ਕੌਰ ਨੇ ਅਸ਼ਲੀਲਤਾ ਫੈਲਾਈ। ਅੱਛਾ, ਉਹ ਮਾਰਤੀ, ਹੁਣ ਪੰਜਾਬ ਦੀ ਗੰਦਗੀ ਸਾਫ਼ ਹੋ ਗਈ। ਹੁਣ ਜਿਹੜੇ ਇਹ ਕਹਿੰਦੇ ਸੀ ਨਾ ਕਿ ਉਹਨੇ ਗੰਦ ਪਾਇਆ, ਅੱਛਾ ਮੈਂ ਅੱਜ ਬੋਲਿਆ, ਤਕਰੀਬਨ ਮੇਰੀ ਗੱਲਬਾਤ ਤਕਰੀਬਨ ਤਕਰੀਬਨ 2 ਕਰੋੜ ਲੋਕਾਂ ਤੱਕ ਗਈ। ਉਹਦਾ ਕਾਰਨ ਕੀ ਹੈ? ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube channel ਤੇ ਤੇ ਹੋਰ ਚੈਨਲਾਂ ਤੇ ਇੰਟਰਵਿਊ ਹੋਈਆਂ। ਉਹ ਕੁੱਲ ਮਿਲਾ ਕੇ ਜੋ ਮੈਂ ਅਕਾਊਂਟ ਕੀਤਾ ਵੀ 2 ਕਰੋੜ ਲੋਕਾਂ ਤੱਕ ਗੱਲ ਗਈ। ਤੇ ਹੁਣ ਮੈਂ ਦੱਸਣ ਲੱਗਾ ਵੀ ਇਹਨਾਂ ਦੀ ਔਕਾਤ ਕੀ ਹੈ, ਇਹ ਕਿਹੋ ਜਿਹੇ ਢੀਠ, ਮੂਰਖ, ਖੱਚ ਲੋਕ ਨੇ। ਕੀ ਕਹਿੰਦੇ ਐ? ਕਹਿੰਦੇ ਚੰਗਾ ਹੋਇਆ ਕਮਲ ਕੌਰ ਨੂੰ ਗੱਡੀ ਚੜ੍ਹਾਤਾ, ਧੁਰ ਦੀ ਟਿਕਟ ਕੱਟਤੀ, ਇਹ ਕਿਹਾ ਸੀ ਨਾ। ਤੇ ਥੱਲੇ ਜਿਹੜੇ ਕਮੈਂਟ ਸੀ ਉਹ 'ਚ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਇਹ ਗਾਲਾਂ ਸੀ। ਹੁਣ ਇਹ ਲੋਕ ਕਿੰਨੇ ਕੁ ਚੰਗੇ ਨੇ, ਕਿੰਨੇ ਕੁ ਭਲੇ ਮਾਨਸ ਨੇ। ਇੱਕ ਹੋਰ ਗੱਲ ਧਿਆਨ ਨਾਲ ਸੁਣਿਓ। ਮੈਂ ਬਹੁਤ ਵਾਰੀ ਕਿਹਾ ਵੀ ਅਸੀਂ ਮਿਰਚਾਂ ਲੱਗਣ ਲਾ ਦਿੰਦੇ ਹਾਂ ਬੇਮੌਸਮੀਆਂ, ਚਲੂਣੇ ਵੀ ਲੜਨ ਲਾ ਦਿੰਦੇ ਹਾਂ। ਅੱਜ America, Canada, Australia, German, England, ਪਤਾ ਨਹੀਂ ਕਿੰਨਿਆਂ ਕੁ ਦੇ ਚਲੂਣੇ ਲੜੇ। ਹੁਣ ਫੋਨ ਕਿੰਨਿਆਂ ਕੁ ਦੇ ਚੱਕਾਂ ਮੈਂ? ਜਦੋਂ ਚੱਕਿਆ ਕਰਾਂ, ਤੁਹਾਡੇ ਕੋਲੇ ਕੀ ਸਬੂਤ ਹੈ ਕਿ ਅੰਮ੍ਰਿਤਪਾਲ ਮਹਿਰੋਂ ਨੇ ਬਲਾਤਕਾਰ ਕੀਤਾ ਬੀਬੀ ਨਾਲ? ਉਹ ਭਰਾਵੋ, 3 ਦਿਨ ਕੁੜੀ ਨੂੰ ਲਈ ਫਿਰਦੇ ਰਹੇ ਨੇ, ਧੋਖੇ ਨਾਲ ਲੈ ਕੇ ਆਏ ਤੇ ਫਿਰ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਕੇ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਉਹ ਗੱਡੀ ਖੜ੍ਹੀ ਕਰ ਗਏ। ਉੱਥੇ ਲਾਸ਼ ਸੜ ਗਈ, ਪਤਾ ਨਹੀਂ ਕਿਹੜਾ ਕੈਮੀਕਲ ਲਾਇਆ ਸੀ ਉਹਨਾਂ ਨੇ। ਕਿਰਕ ਨਹੀਂ ਆਈ ਮਾੜੀ ਮੋਟੀ, ਮਾੜਾ ਮੋਟਾ ਤਰਸ ਨਹੀਂ ਕੀਤਾ ਵੀ ਨਿਹੱਥੀ ਔਰਤ ਤੇ ਵਾਰ ਕਰ ਰਹੇ ਹਾਂ। ਤੇ ਇਹ ਲੋਕ ਕੌਣ ਨੇ ਜੀ? ਇਹ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਖਾਲਸਾ ਰਾਜ ਚਾਹੀਦਾ, ਅਸੀਂ ਖਾਲਿਸਤਾਨ ਬਣਾਉਣਾ। ਤੇ ਮੈਂ ਹੁਣ ਗਾਲ ਤਾਂ ਕਦੇ ਕੱਢੀ ਨਹੀਂ, ਨਾ ਮੈਂ ਕੱਢਣੀ, ਪਰ ਕਹਿੰਦੇ ਗਿਆਨੀ ਜੀ ਪਾਰਕਾਂ 'ਚ ਬਹਿ ਬਹਿ ਸੁਣਦੇ ਸੀ, ਕਹਿੰਦੇ ਅੱਜ ਤੁਹਾਨੂੰ, ਕਹਿੰਦੇ ਮੂੰਹ ਤੋਂ ਮੱਖੀ ਨਹੀਂ ਉੱਠਦੀ ਸੀ। ਕਈ ਤਾਂ ਕਹਿੰਦਾ ਕੰਮ ਤੇ ਨਹੀਂ ਗਏ, ਛੁੱਟੀ ਕਰ ਬੈਠੇ। ਮਤਲਬ ਜਦੋਂ ਮੈਂ ਬੋਲਦਾ ਹੁੰਦਾ, ਮੈਂ ਤਾਂ ਕਈ ਵਾਰ ਇਹ ਵੀ ਕਿਹਾ ਵੀ ਜੇ ਪੱਥਰੀ ਹੋਵੇ ਡਾਕਟਰ ਦੇ ਦਵਾਈ ਲੈਣ ਦੀ ਲੋੜ ਨਹੀਂ, ਮੇਰੀ ਵੀਡੀਓ ਸੁਣਿਆ ਕਰੋ, ਪੱਥਰੀ ਖੁਰ ਜਾਂਦੀ ਹੈ। ਕਿਹਾ ਹੋਇਆ ਮੈਂ ਸ਼ਰੇਆਮ, ਤੇ ਕਈਆਂ ਦੇ ਖੁਰ ਵੀ ਗਈ। ਇੱਕ ਕੜਾਮ ਚੌਧਰੀ ਨੇ ਕੈਨੇਡਾ ਤੋਂ ਫੋਨ ਕੀਤਾ, ਕਹਿੰਦਾ ਚੁੱਪ ਕਰ। ਅੱਛਾ, ਮੇਰੇ ਕੋਲ ਇੱਕ ਮੇਰਾ ਦੋਸਤ ਬੈਠਾ ਸੀ, ਉਹਨੇ ਫੋਨ ਫੜ ਲਿਆ, ਦੇ ਗਾਲ ਤੇ ਗਾਲ। ਮੈਨੂੰ ਕਹਿੰਦਾ ਤੁਸੀਂ ਨਾ ਕੱਢੋ, ਮੈਂ ਕਰਦਾ ਮਾਨਤਾ। ਫਿਰ ਬਾਅਦ 'ਚ ਕਹਿੰਦਾ ਤੈਨੂੰ ਬਣਾਵਾਂਗੇ ਬੰਦਾ। ਮੈਂ ਕਿਹਾ ਮੈਂ ਤਾਂ ਬੰਦਾ ਹੀ ਆ, ਤੁਸੀਂ ਡੰਗਰੋ, ਤੁਸੀਂ ਬੰਦੇ ਬਣੋ ਜਿਹੜੇ ਗਾਲਾਂ ਕੱਢਦੇ ਹੋ, ਅਸੀਂ ਬੰਦੇ ਹਾਂ। ਠੀਕ ਹੈ, ਚਲੋ ਇੱਕ ਹੋਰ ਗੱਲ ਕਹਿਣੀ ਹੈ, ਇਹਨੂੰ ਥੋੜ੍ਹਾ ਜਿਹਾ ਨਾ ਜਿਗਰੇ ਨਾਲ ਸੁਣਿਓ। ਜਿਹਨੂੰ ਕਹਿੰਦੇ ਸੀ ਨਾ ਅੰਮ੍ਰਿਤਪਾਲ ਯੋਧਾ ਹੈ, ਐ ਹਿੱਕ ਤਾਣ ਕੇ ਖੜ ਜਾਂਦਾ ਹੈ। ਉਹਦਾ ਪਿਓ ਥਾਣੇ ਵਿੱਚ ਬੈਠਾ ਹੈ ਤੇ ਅੰਮ੍ਰਿਤਪਾਲ ਮਹਿਰੋਂ ਭਗੌੜਾ ਹੋਇਆ ਹੋਇਆ, ਜੁੱਤੀਆਂ ਤੋਂ ਡਰਦਾ। ਜੇ ਦਮ ਸੀ ਤਾਂ ਫਿਰ ਸਿੱਧੇ ਹੋ ਕੇ ਪੇਸ਼ ਹੁੰਦੇ। ਤੁਸੀਂ ਡਰਦਿਆਂ ਨੇ ਉਹ ਕੁੜੀ ਦੀ ਲਾਸ਼ ਕਿੱਥੇ ਰੱਖ ਦਿੱਤੀ, ਆਪ ਕਿੱਥੇ ਫਿਰਦੇ ਹੋ? ਇਹ ਕਰਤੂਤਾਂ ਨੇ ਸਿੰਘਾਂ ਵਾਲੀਆਂ। ਤੁਹਾਡੇ ਵਰਗਾ ਡਰਪੋਕ ਬੰਦਾ ਕੋਈ ਦੁਨੀਆ ਤੇ ਨਹੀਂ ਹੋਣਾ। ਚਲੋ, ਇਹ ਗੱਲਾਂ ਸੁਣ ਲਈਆਂ। ਹੁਣ ਇੱਕ ਗੱਲ ਮੇਰੇ ਕਹਿਣ ਤੇ ਸੁਣ ਲਿਓ, ਹੱਥ ਜੋੜ ਕੇ ਬੇਨਤੀ ਹੈ, ਜੇ ਹਾਜ਼ਮੇ ਕਰ ਲਓਗੇ ਤਾਂ ਮਿਹਦਾ ਸਾਫ਼ ਹੋ ਜਾਊ, ਗਰਮੀ ਖਤਮ ਹੋ ਜਾਊ, ਖਾਧਾ ਪੀਤਾ ਪਚ ਜਿਆ ਕਰੂ ਜੇ ਸੁਣ ਲਓਗੇ ਤਾਂ। ਅੱਖਾਂ ਤੇ ਪੱਟੀ ਬੰਨ੍ਹ ਕੇ ਨਾ ਹਰੇਕ ਬੰਦੇ ਤੇ ਭਰੋਸਾ ਨਾ ਕਰਿਆ ਕਰੋ ਵੀ ਇਹ ਬੰਦਾ ਕੌਣ ਹੈ, ਵੀ ਕੀ ਕਰੂਗਾ। ਤੇ ਤੁਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਭਰੋਸਾ ਕਰਦੇ ਹੋ ਤੇ ਜਦੋਂ ਨਾ ਉਹਦੀਆਂ ਸਟੇਟਮੈਂਟਾਂ ਸੁਣੀਆਂ, ਯਾਨੀ ਕਿ ਅੰਮ੍ਰਿਤਪਾਲ ਮਹਿਰੋਂ ਦੀਆਂ, ਤੇ ਉੱਥੋਂ ਇਹ ਸਪਸ਼ਟ ਹੁੰਦਾ ਸੀ ਵੀ ਇਹਨਾਂ ਹਰਾਮਖੋਰਾਂ ਨੇ ਉਹ ਕੁੜੀ ਨੂੰ ਕਿੰਨੇ ਤਸ਼ੱਦਦ ਦੇ ਨਾਲ ਮਾਰਿਆ ਹੋਣਾ। ਪਤਾ ਨਹੀਂ ਕੀ ਕੀ ਉਹ ਕੁੜੀ ਦੇ ਨਾਲ ਇਹਨਾਂ ਹਰਾਮਖੋਰਾਂ ਨੇ ਕੀਤਾ ਹੋਣਾ। ਲੱਭਿਆ ਕੀ? ਸਿੱਖ ਕੌਮ ਦੇ ਮੱਥੇ ਤੇ ਕਲੰਕ ਤੋਂ ਸਿਵਾਏ ਹੋਰ ਕੁਝ ਨਹੀਂ ਖੱਟਿਆ। ਲਾਹਣਤਾਂ ਪੈ ਰਹੀਆਂ ਨੇ। ਕਹਿੰਦੇ ਇਹ ਕਿਹੜਾ ਜਿਹੜਾ ਜਨਾਨੀ ਨੂੰ, ਔਰਤ ਨੂੰ ਮਾਰ ਕੇ ਸੂਰਮਾ ਬਣਦਾ? ਚਲੋ, ਹੁਣ ਮੈਂ ਗੱਲ ਨਿਬੇੜ ਦੇਣੀ ਹੈ, ਬਹੁਤਾ ਲੰਬਾ ਚੌੜਾ ਨਾ ਬੋਲਾਂ। ਅੱਛਾ, ਮੈਨੂੰ ਨਾ ਚਾਰ ਕੁ ਫੋਨ ਉਹਨਾਂ ਫੁਕਰਿਆਂ ਦੇ ਆਏ, ਕਹਿੰਦੇ ਅੰਮ੍ਰਿਤਪਾਲ ਮਹਿਰੋਂ ਕਿਤੇ ਤੁਹਾਡੇ ਵੱਲ ਨਾ ਗੱਡੀ ਕਰ ਲਵੇ, ਜਾਣੀ ਕਿ ਐਂ ਵੀ ਡਰਾਈਏ ਇਹਨੂੰ ਵੀ ਚੁੱਪ ਕਰਕੇ। ਇਹ ਕਹਿੰਦਾ ਵੀਡੀਓ ਡਿਲੀਟ ਕਰ ਦੇ। ਮੈਂ ਕਿਹਾ ਅੰਮ੍ਰਿਤਪਾਲ ਨੂੰ ਭੇਜੋ ਸਹੀ ਮਹਿਰੋਂ ਨੂੰ, ਮੂਧਾ ਪਾ ਕੇ ਨਾ ਡਾਟ ਪਵਾ ਦਾਂਗੇ, ਮੁੜ ਕੇ ਚੇਤੇ ਰੱਖੂ ਵੀ ਕਿਸੇ ਨਾਲ ਪੰਗਾ ਪਿਆ ਸੀ। ਇਹ ਕੋਈ ਧਮਕੀ ਨਹੀਂ, ਇਹ ਤਾਂ ਸੇਵਾ ਕਰਨ ਵਾਸਤੇ ਤੁਹਾਨੂੰ ਬੇਨਤੀ ਕੀਤੀ ਹੈ ਵੀ ਅਸੀਂ ਮੂਧਾ ਪਾ ਕੇ ਨਾ, ਪੱਥਰ ਸਾਡੇ ਬਹੁਤ ਗਰਮ ਲੱਗਿਆ ਹੋਇਆ, ਚੀਕਾਂ ਦੇਖੋ ਪੈਂਦੀਆਂ ਫਿਰ। ਨਾਲੇ ਐ ਨਹੀਂ ਵੀ ਕੱਲਾ ਮੂਧਾ ਪਾ ਕੇ ਕੁੱਟਾਂਗੇ, ਉੱਤੇ ਕੈਮਰਾ ਲੱਗਿਆ ਹੋਊ, ਲੋਕਾਂ ਨੂੰ ਲਾਈਵ ਦਿਖਾਵਾਂਗੇ ਵੀ ਆ ਉਹੀ ਯੋਧਾ। ਕਿਤੇ ਭੁਲੇਖੇ ਵਿੱਚ ਵੀ ਸੋਚ ਨਾ ਲਿਓ, ਸੁਪਨੇ ਵਿੱਚ ਵੀ, ਵੀ ਬੂਟਾ ਸਿੰਘ ਦੇ ਨਾਲ ਪੰਗਾ ਲੈਣਾ। ਅਸੀਂ ਤੁਹਾਡੇ ਵਰਗੀਆਂ ਕਤੀੜਾਂ ਨਹੀਂ ਵੀ ਮਰਨ ਤੋਂ ਡਰਦੇ ਹਾਂ।
ਦੁਨੀਆ ਵਿੱਚ ਪਤਾ ਲੱਗ ਜੂ ਕਿ ਬੰਦਾ ਹੈਗਾ। ਅੱਛਾ, ਇੱਕ ਨਾ ਮੈਨੂੰ ਰਾਤੀ ਇਹਨਾਂ ਨੇ ਫੋਨ ਕਰਾਇਆ, ਕਿੱਥੋਂ? ਕੈਨੇਡਾ ਤੋਂ। ਇਹ ਚਾਰ ਪੰਜ ਕਤੀੜਾਂ ਇਕੱਠੀਆਂ ਬੈਠੀਆਂ ਹੋਣਗੀਆਂ। ਕਹਿੰਦੇ, ਗਿਆਨੀ ਜੀ। ਮੈਂ ਕਿਹਾ, ਹਾਂਜੀ। ਤੁਸੀਂ ਸਾਡੇ ਬਜ਼ੁਰਗ ਹੋ। ਮੈਂ ਕਿਹਾ, ਦੱਸੋ। ਕਹਿੰਦਾ, ਮੈਂ ਅਰਸ਼ ਡੱਲਾ ਬੋਲਦਾ, ਜਾਣੀ ਕਿ ਗੈਂਗਸਟਰ। ਅੱਛਾ, ਉਹ ਆਪਣੇ ਪਿੰਡ ਡੱਲੇ ਨੂੰ ਡਾਲਾ ਬੋਲਦਾ, ਡਾਲਾ ਪਿੰਡ ਹੈ, ਪਤਾ ਹੀ ਹੈ ਤੁਹਾਨੂੰ ਮੋਗੇ ਦੇ ਵਿੱਚ। ਇਹ ਮੈਨੂੰ ਕਹਿੰਦਾ, ਮੈਂ ਡੱਲਾ ਬੋਲਦਾ। ਮੈਂ ਕਿਹਾ, ਜੋ ਮਰਜ਼ੀ ਬੋਲ, ਕੰਧ 'ਚ ਮਾਰ ਟੱਕਰ, ਅਸੀਂ ਕਿਸੇ ਤੋਂ ਨਹੀਂ ਡਰਦੇ, ਚਪੇੜਾਂ ਲਾਊ। ਮੈਂ ਕਿਹਾ, ਤੂੰ ਮੇਰੇ ਕੋਲੇ ਮਾੜਾ ਜਿਹਾ ਆ ਕੇ ਦਿਖਾ। ਫਿਰ ਫੋਨ ਕੱਟ ਕੇ ਨਾ ਮੁੜ ਕੇ ਬਲੌਕ ਕਰ ਦਿੰਦੇ। ਜਾਣੀ ਕਿ ਆਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ। ਮਤਲਬ ਕੀ ਹੈ, ਹੁਣ ਜਿਹੜੀ ਗੇਮ ਇਹਨਾਂ ਨੇ ਇਹ ਖੇਡੀ ਹੈ, ਉਹਦੇ ਵਿੱਚ ਇਹ ਫਸ ਗਏ। ਹੁਣ ਇਹ ਗਲਤੀ ਕਰ ਬੈਠੇ ਉਹ ਕੁੜੀ ਨੂੰ ਮਾਰ ਕੇ। ਹੁਣ ਬੇਸ਼ਰਮੋ ਬੇਸ਼ਰਮੀ, ਕੋਈ ਕੁਛ ਭੌਂਕਦਾ, ਕੋਈ ਕੁਛ ਭੌਂਕਦਾ, ਤੇ ਕੋਈ ਕਹੀ ਜਾਂਦਾ ਬਸ ਹੁਣ ਪੰਜਾਬ ਸਾਫ਼ ਸੁਥਰਾ ਹੋ ਗਿਆ, ਜਿਵੇਂ ਝਾੜੂ ਲੈ ਕੇ ਰੂੜੀਆਂ ਸਾਫ਼ ਕੀਤੀਆਂ ਹੁੰਦੀਆਂ ਨੇ, ਖਾਲੀਆਂ ਸਾਫ਼ ਕੀਤੀਆਂ, ਏਦਾਂ ਸਮਝਦੇ ਆ। ਇਹ ਗੰਦਗੀ ਨਾ ਤੁਹਾਡੇ ਸਭ ਦੇ ਘਰਾਂ ਵਿੱਚ ਹੈ, ਨਾ ਕਿਹਾ ਕਰੋ। ਸਭ ਤੋਂ ਵੱਧ ਗੰਦਗੀ ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਪ੍ਰਕਾਸ਼ ਕੀਤਾ ਹੈ ਨਾ, ਉਹ ਦਸਮ ਗ੍ਰੰਥ ਵਿੱਚ ਸਭ ਤੋਂ ਵੱਧ ਗੰਦਗੀ ਹੈ। ਕਰ ਲਓਗੇ ਹਾਜ਼ਮ? ਅੱਛਾ, ਹੁਣ ਜਿਹੜੀ ਗੱਲ ਲਾਸਟ ਕਹਿਣੀ ਹੈ, ਇਹ ਹਾਜ਼ਮ ਕਰਨੀ ਸੌਖੀ ਨਹੀਂ ਕਦੇ। ਕਈ ਨਾ ਪੋਸਟਾਂ ਪਾਉਣ ਅਕੇ ਜਿਹੜੀ ਇਹ ਬੀਬੀ ਹੈ ਨਾ ਕਮਲ ਕੌਰ, ਜਦੋਂ ਇਹਦਾ ਸੰਸਕਾਰ ਹੋਇਆ ਅਕੇ 4 ਲੱਖ ਇਹਦੇ ਫੋਲੋਅਰ ਸੀ ਤੇ ਬੰਦੇ ਕਹਿੰਦੇ ਸੰਸਕਾਰ ਵੇਲੇ 4-5, ਇੱਕ ਮਾਂ ਸੀ, ਇੱਕ ਉਹਦੀ ਭੈਣ ਸੀ, ਇੱਕ ਉਹਦਾ ਭਰਾ ਸੀ, ਇੱਕ ਉਹਦਾ ਹੋਰ ਸੀ। ਕਹਿੰਦੇ 4 ਕੁ ਬੰਦੇ ਤੇ ਫੋਲੋਅਰ ਕਹਿੰਦੇ 4 ਲੱਖ ਸੀ। ਇਹ ਗੱਲ ਨਾ ਜਦੋਂ ਮੈਂ ਕਹਿਣਾ, ਮੈਨੂੰ ਵੀ ਅਹਿਸਾਸ ਹੁੰਦਾ ਵੀ ਇਹ ਜਿਹੜੇ ਲੋਕ ਨੇ ਨਾ, ਇਹ ਸੱਚ ਦਾ ਸਾਥ ਕਿੰਨਾ ਕੁ ਦਿੰਦੇ। ਹਾਲਾਂਕਿ ਉਹ ਕੁੜੀ ਨੇ ਜਿੰਨਾ ਕੁ ਗੰਦ ਪਾਇਆ ਸੀ, ਉਹ ਬਰਦਾਸ਼ਤ ਨਹੀਂ ਕਰ ਸਕਦੇ ਸੀ। ਮੈਂ ਸਾਰੇ ਬੱਚਿਆਂ ਨੂੰ ਕਹਿਣਾ ਵੀ ਤੁਹਾਡਾ ਜਿਹੜਾ ਮੀਡੀਆ ਰਾਹੀਂ ਇਹ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਜਿਹੜਾ ਤੁਸੀਂ ਅਸ਼ਲੀਲਤਾ, ਇਹ ਗੰਦਗੀ ਫੈਲਾ ਰਹੇ ਹੋ, ਇਹ ਚੰਗੀ ਨਹੀਂ। ਆਪਣੇ ਆਪ ਨੂੰ ਕਾਬੂ ਕਰੋ, ਬਾਜ਼ ਆ ਜਾਓ। ਪਰ ਜਦੋਂ ਕਹਿੰਦੇ ਨਾ ਕਿ 4 ਬੰਦੇ ਸੀ ਸੰਸਕਾਰ ਤੇ, ਤੁਹਾਨੂੰ ਪਤਾ ਜਿਸ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਸਾਰਾ ਸਰਵੰਸ ਇਹ ਦੇਸ਼ ਤੋਂ, ਇਹ ਕੌਮ ਤੋਂ ਵਾਰਤਾ। ਉਹਨਾਂ ਦੇ ਘਰ ਵਿੱਚੋਂ ਇੱਕ ਦਿਨ ਤਿੰਨ ਅਰਥੀਆਂ ਉੱਠੀਆਂ, ਤਿੰਨ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਤੇ ਤਿੰਨ ਅਰਥੀਆਂ ਨੂੰ ਚੁੱਕਣ ਵਾਲੇ 6 ਮਨੁੱਖ, 4 ਮਜ਼ਦੂਰ ਟੋਡਰਮੱਲ ਦੇ, ਉਹ ਮਾਤਾ ਗੁਜਰ ਕੌਰ ਦਾ ਪਾਵਨ ਸਰੂਪ ਜਾਣੀ ਕਿ ਦੇਹ ਚੱਕਦੇ ਆ। ਟੋਡਰਮੱਲ ਦੇ ਘਰ ਵਾਲੀ ਨੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਕੱਲੇ ਕੱਲੇ ਦੀ ਅਰਥੀ ਕੱਲੇ ਕੱਲੇ ਨੇ ਚੁੱਕੀ। 6 ਬੰਦੇ 3 ਅਰਥੀਆਂ। ਇਹ ਕਹਿੰਦੇ ਸੀ ਨਾ ਕਿ ਕਮਲ ਕੌਰ ਦੀ ਜਦੋਂ ਚਿਖਾ ਚਿਣੀ ਗਈ, ਸੰਸਕਾਰ ਹੋਇਆ, ਉਦੋਂ ਬੰਦਾ ਨਹੀਂ ਸੀ। ਗੁਰੂ ਸਾਹਿਬ ਦੇ ਪਰਿਵਾਰ ਦੀਆਂ ਅਰਥੀਆਂ ਪਿੱਛੇ ਤੁਰਨ ਵਾਲਾ ਇੱਕ ਵੀ ਨਹੀਂ ਸੀ। ਓਡਾ ਵੱਡਾ ਤਾਂ ਕੋਈ ਪਰਉਪਕਾਰ ਨਹੀਂ ਕਰ ਸਕਦਾ। ਹੁਣ ਗੁਰੂ ਸਾਹਿਬ ਦੇ ਪਿੱਛੇ ਕਿਉਂ ਨਹੀਂ ਕੋਈ ਤੁਰਨ ਵਾਲਾ ਸੀ? ਕਿ ਗੁਰੂ ਪਾਤਸ਼ਾਹ ਨੇ ਇੰਨੇ ਮਾੜੇ ਕੰਮ ਕੀਤੇ ਸੀ? ਇਹ ਕਹੋਗੇ? ਇਹ ਗੱਲਾਂ ਕੌੜੀਆਂ ਨੇ। ਇਹ ਲੋਕ ਨੇ, ਇਹ ਜਦੋਂ ਤੁਹਾਡੇ ਨਾਲ ਖੜੇ ਹੁੰਦੇ ਨੇ ਨਾ, ਪਹਿਲੀ ਗੱਲ ਤਾਂ ਤੁਸੀਂ ਭੁੱਲ ਜਾਓ, ਜਿਹੜੇ ਉਹਦੇ ਫੋਲੋਅਰ ਸੀ ਉਹ ਠਰਕੀ ਬੰਦੇ ਸੀ। ਉਹਨੂੰ ਕੋਈ ਦਿਲੋਂ ਪਿਆਰ ਥੋੜੀ ਕਰਦੇ ਸੀ। ਉਹ ਕਿਸੇ ਨੇ ਆਪਣੀ ਕੁੜੀ ਥੋੜੀ ਬਣਾਈ ਸੀ, ਕਿਸੇ ਨੇ ਕੋਈ ਬੇਟੀ ਥੋੜੀ ਸਮਝੀ ਸੀ। ਉਹਨਾਂ ਨੇ ਤਾਂ ਹਰ ਵਕਤ ਕੰਨਾਂ ਦੇ ਵਿੱਚ, ਅੱਖਾਂ ਦੇ ਵਿੱਚ, ਇਹ ਤੁਹਾਡੇ ਜਿਹੜੇ ਕਰਮ ਇੰਦਰੇ, ਗਿਆਨ ਇੰਦਰੇ ਨੇ, ਉਹਨਾਂ ਸਾਰਿਆਂ ਦੇ ਵਿੱਚ ਕਾਮ ਚੱਲਦਾ ਸੀ, ਅਸ਼ਲੀਲਤਾ ਸੀ। ਉਹ ਕਿਉਂ ਜਾਣਗੇ ਸੰਸਕਾਰ ਤੇ? ਜੇ ਨਹੀਂ ਗਏ ਤਾਂ ਹੋ ਵੀ ਕੀ ਗਿਆ? ਪਰ ਤੁਹਾਡੇ ਮੱਥੇ ਤੇ ਕਲੰਕ ਜ਼ਰੂਰ ਲਾ ਗਈ ਵੀ ਇੱਕ ਔਰਤ ਨੂੰ ਚੋਲੇ ਵਾਲਿਆਂ ਨੇ, ਗੁਰੂ ਦੇ ਬਾਣੇ ਵਾਲਿਆਂ ਨੇ ਕੋਹ ਕੋਹ ਕੇ ਮਾਰਿਆ ਤੇ ਨਾਲੇ ਬਲਾਤਕਾਰ ਕੀਤਾ। ਇਹ ਸੱਚਾਈ ਹੈ, ਇਹ ਕਲੰਕ ਤੁਹਾਡੇ ਮੱਥੇ ਤੇ ਲੱਗਿਆ ਰਹੂ। ਚੇਤੇ ਰੱਖਿਓ ਮੇਰੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।